ਅੱਜ ਏਐਸ ਮਾਡਰਨ ਸਕੂਲ ਦੇ ਵਿੱਚ ਵਸੁੰਧਰਾ, ਜੋ ਸਾਡੇ ਇਹਦਾ ਨਾਮ ਦਿੱਤਾ ਹੋਇਆ, ਐਨੂਅਲ ਫੰਕਸ਼ਨ ਅਸੀਂ ਕਰਵਾ ਰਹੇ ਹਾਂ। ਚੁਰੰਜਵਾਂ, ਫਿਫਟੀ ਫੋਰਥ ਐਨੂਅਲ ਫੰਕਸ਼ਨ ਹੈ। ਤੁਸੀਂ ਦੇਖ ਰਹੇ ਹੋ ਕਿ ਕਿੰਨੀ ਬੱਚਿਆਂ ਦੇ ਵਿੱਚ ਚਹਿਲ ਪਹਿਲ, ਇੱਕ ਉਤਸਵ ਦਾ ਮਾਹੌਲ ਲੱਗ ਰਿਹਾ। ਅਸੀਂ ਬੱਚਿਆਂ ਨੂੰ ਜਿੱਥੇ ਐਕੈਡੈਮਿਕ ਵਾਸਤੇ ਉਤਸ਼ਾਹਿਤ ਕਰਦੇ ਹਾਂ, ਉੱਥੇ ਜਿਹੜੇ ਕਲਚਰਲ ਜੋ ਐਕਟੀਵਿਟੀਜ਼, ਆਪਣੀ ਸੰਸਕ੍ਰਿਤੀ ਹੈ ਪੰਜਾਬ ਦੇ ਰਿਲੇਟਡ, ਇੰਡੀਆ ਦੇ ਰਿਲੇਟਡ, ਉਹਦੇ ਬਾਰੇ ਵੀ ਜੋ ਅੱਜ ਪ੍ਰੋਗਰਾਮ ਹੋ ਰਿਹਾ ਉਹ ਕਰਨਗੇ। ਔਰ ਉਸ ਤੋਂ ਇਲਾਵਾ ਸਾਡੇ ਸਪੋਰਟਸ ਦੇ ਵਿੱਚ ਵੀ ਬੱਚਿਆਂ ਨੇ ਬਹੁਤ ਮੱਲਾਂ ਮਾਰੀਆਂ। ਤੁਸੀਂ ਰੋਜ਼ ਦੇਖਦੇ ਹੋ ਕਿ ਨਿਊਜ਼ ਦੇ ਵਿੱਚ ਸਾਡੇ ਏਐਸ ਮਾਡਰਨ ਸਕੂਲ ਦਾ ਰੋਜ਼ ਹੀ ਲਗਭਗ ਨਾਮ ਹੁੰਦਾ। ਔਰ ਅੱਜ ਦੇ ਇਸ ਮੌਕੇ ਤੇ ਜਿੱਥੇ ਮੈਂ, ਕਿਉਂਕਿ ਇੱਥੋਂ ਬਹੁਤ ਸਾਰੇ ਬੱਚੇ ਪੜ੍ਹ ਕੇ ਜੱਜ ਸਾਹਿਬ ਬਣ ਕੇ ਗਏ ਹੈ, ਬਹੁਤ ਸਾਰੇ ਬੱਚੇ ਆਈਪੀਐਸ ਚ, ਆਈਏਐਸ ਚ ਔਰ ਹੋਰ ਪੀਸੀਐਸ ਔਰ ਅਲੱਗ-ਅਲੱਗ ਪੋਸਟਾਂ ਤੇ, ਜਿਸ ਤਰ੍ਹਾਂ ਡਾਕਟਰਸ ਹੈ, ਇੰਜੀਨੀਅਰਸ ਹੈ, ਸੀਏ ਹੈ, ਚਾਰਟਰਡ ਅਕਾਊਂਟੈਂਟ ਹੈ, ਬਹੁਤ ਬੱਚਿਆਂ ਨੇ ਮੱਲਾਂ ਮਾਰੀਆਂ। ਜਿੱਥੇ ਮੈਂ ਅੱਜ ਦੇ ਇਸ ਸ਼ੁਭ ਮੌਕੇ ਤੇ ਜੋ ਅੱਜ ਪ੍ਰੋਗਰਾਮ ਹੋ ਰਿਹਾ ਐਨੂਅਲ ਫੰਕਸ਼ਨ, ਉਹਦੀ ਪੂਰੇ ਸਾਡੇ ਪ੍ਰਿੰਸੀਪਲ ਸਾਹਿਬਾਨ ਨੂੰ ਸਾਹਿਬਾਨ ਨੂੰ ਔਰ ਸਾਡੇ ਜਿਹੜੇ ਟੀਚਰ ਸਾਹਿਬਾਨ ਹੈ, ਉਹਨਾਂ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ, ਧੰਨਵਾਦ।